ਸਤਿ ਸ਼੍ਰੀ ਅਕਾਲ ਦੋਸਤੋ, ਇਹ ਵੀਡੀਓ ਮੇਰੀ ਖਾਸ ਕਰਕੇ ਉਹਨਾਂ ਭਰਾਵਾਂ ਲਈ ਹੈ ਜੋ ਸੋਸ਼ਲ ਮੀਡੀਆ ਤੇ ਆਏ ਦਿਨ ਨਵੀਂ ਨਵੀਂ ਚੀਜ਼ਾਂ ਦੇਖ ਕੇ ਭੰਬਲ ਭੂਸੇ 'ਚ ਫਸੇ ਹੋਏ ਨੇ, ਕਿਉਂਕਿ ਮੇਰੇ ਕਈ ਦੋਸਤਾਂ ਨੇ ਪੁੱਛਿਆ ਵੀ ਆ ਵੀ ਤੁਸੀਂ ਇਹਦੇ ਤੇ ਡਾਕਟਰ ਸਾਹਿਬ ਦੱਸੋ ਵੀ ਕਿਹੜੀ ਚੀਜ਼ ਖਾਈਏ, ਕਿਹੜੀ ਨਾ ਖਾਈਏ, ਕਿਉਂਕਿ ਕਈ ਸੋਸ਼ਲ ਮੀਡੀਆ ਤੇ ਜਾਣਕਾਰ ਲੋਕ ਆਪਣੇ ਚੈਨਲ ਉੱਤੇ ਕਹਿੰਦੇ ਨੇ ਵੀ ਕਣਕ ਖਾਣੀ ਚਾਹੀਦੀ ਆ, ਕੋਈ ਕਹਿੰਦਾ ਆਹ ਚੀਜ਼ ਖਾਣੀ ਚਾਹੀਦੀ ਆ, ਗਲੂਟਨ ਫਰੀ ਖਾਓ, ਜਾਂ ਕੋਈ ਕਹਿੰਦਾ ਮੀਟ ਨਹੀਂ ਖਾਣਾ ਚਾਹੀਦਾ, ਕੋਈ ਕਹਿੰਦਾ ਸਬਜ਼ੀਆਂ ਖਾਓ, ਸੱਤ ਵਜੇ ਤੋਂ ਪਹਿਲਾਂ ਖਾਓ, ਪਾਣੀ ਐ ਨਾ ਪੀਓ। ਉਹਦੇ ਕਰਕੇ ਲੋਕ ਬਹੁਤ ਹੀ ਜ਼ਿਆਦਾ ਭੰਬਲ ਭੂਸੇ 'ਚ ਫਸੇ ਹੋਏ ਨੇ। ਤੇ ਇੱਕ ਦੋਸਤ ਨੇ ਵੀਡੀਓ ਪਾਈ ਸੀ, ਇੱਕ ਜਾਣਕਾਰ ਕੋਈ ਹੈਲਥ ਪ੍ਰੋਡਕਟ ਵਾਲਾ ਦੱਸ ਰਿਹਾ ਸੀ ਬੰਦਾ ਵੀ ਇਹ ਸੋਲਾਂ ਘੰਟੇ ਬਾਅਦ ਖਾਣਾ ਚਾਹੀਦਾ, ਵੀ ਉਹਦੇ ਵਿਚਾਰ ਮੇਰੇ ਪੁੱਛੇ ਸੀ। ਮੇਰੇ ਵਿਚਾਰ ਐ ਜੇ ਵੈਦ ਇਹੀ ਗੱਲ ਨੇ ਵੀ ਵੀਰ ਜਿੰਨਾ ਮਰਜ਼ੀ ਖਾਓ, ਖੁਰਾਕ ਜਿੰਨੀ ਤੁਹਾਤੋਂ ਖਾ ਹੁੰਦੀ ਆ ਖਾਓ, ਤੁਹਾਡਾ ਜਿੰਨਾ ਸਰੀਰ ਪਚਾ ਸਕਦਾ ਖੁਰਾਕ ਖਾਓ। ਇਹ ਨਹੀਂ ਦਸ ਦੀ ਭੁੱਖ ਆ ਤਾਂ ਤੁਸੀਂ ਅੱਠ ਰੋਟੀਆਂ ਖਾਓ, ਸੱਤ ਖਾਓ, ਨਹੀਂ ਦਸ ਹੀ ਖਾਓ, ਇੱਕ ਅੱਧੀ ਵੱਧ ਖਾ ਲਓ ਖਾਓ, ਪਰ ਉਹਨੂੰ ਪਚਾਓ। ਦੇਖੋ ਜੋ ਅਸਲੀ ਗੱਲ ਕਹਿਣ ਵਾਲੀ ਆ ਉਹ ਕਹਿੰਦੇ ਨਹੀਂ ਹੈਗੇ। ਇਹ ਤਾਂ ਐਲੋਪੈਥੀ ਡਾਕਟਰਾਂ ਵਾਲਾ ਹਾਲ ਹੋ ਗਿਆ ਜੋ ਅੱਜ ਕੱਲ੍ਹ ਆਪਣੇ ਨੂੰ ਵੈਦ ਵੀ ਕਹਾਉਂਦੇ ਨੇ। ਚਲੋ ਇਹ ਨਹੀਂ ਕਹਿਦਾ ਕਿਉਂਕਿ ਵੈਦ ਇਹ ਆਪਣੇ ਮੂੰਹ 'ਚੋਂ ਇਹ ਗੱਲ ਕਹਿ ਨਹੀਂ ਸਕਦਾ, ਇਹ ਸੋਸ਼ਲ ਮੀਡੀਆ ਵਾਲੇ ਵੈਦ ਜ਼ਰੂਰ ਇਹ ਗੱਲ ਕਹਿ ਦਿੰਦੇ ਨੇ। ਘੱਟ ਖਾਣ ਨੂੰ ਜਾਂ ਬਿਲਕੁਲ ਇਸ ਹਿਸਾਬ ਨਾਲ ਖਾਣ ਨੂੰ ਕਦੇ ਉਹ ਵੈਦ ਨਹੀਂ ਕਹੂ। ਵੈਦ ਤੁਹਾਨੂੰ ਇੱਕ ਹੀ ਗੱਲ ਕਹੂ ਵੀ ਇਹਨੂੰ ਪਚਾਓ। ਪਹਿਲੇ ਸਮਿਆਂ ਦੇ ਵਿੱਚ ਜੇ ਹੁਣ ਦੇਖੋ ਇੱਕ ਖੇਤੀਬਾੜੀ ਕਰਨ ਵਾਲਾ ਬੰਦਾ ਵਾ ਜਾਂ ਕੋਈ ਜਿਹਨੇ ਸਿਰ 'ਤੇ ਇੱਟਾਂ ਢੋਣੀਆਂ ਸਾਰੀ ਦਿਹਾੜੀ, ਉਹ ਕਿੱਥੋਂ ਸੋਲਾਂ ਘੰਟੇ ਭੁੱਖਾ ਰਹਿ ਲੂਗਾ? ਉਹ ਉਹ ਤਾਂ ਕੁਛ ਘੰਟਿਆਂ ਬਾਅਦ ਹੀ ਭੁੱਖ ਲੱਗ ਆਉਣੀ ਆ। ਖਾਣ ਦਾ ਮਤਲਬ ਇਹ ਹੁੰਦਾ ਵੀ ਤੁਹਾਡਾ ਸਰੀਰ ਪਚ ਸਕੇ ਉਹ ਚੀਜ਼, ਠੀਕ ਆ। ਜਿਹੜੀ ਚੀਜ਼ ਆ ਕਹੀ ਜਾਂਦੀ ਸੀ ਇਲਾਜ ਨੂੰ ਪਰਹੇਜ਼ ਚੰਗਾ, ਇਹ ਉਹਨਾਂ ਲਈ ਕਿਹਾ ਸੀ ਜੋ ਮਰੀਜ਼ ਨੇ, ਇਹ ਮਰੀਜ਼ਾਂ ਲਈ ਹੁੰਦਾ, ਆਮ ਜੋ ਹੈਲਦੀ ਬੰਦਿਆਂ ਲਈ ਨਹੀਂ ਹੁੰਦਾ। ਤੁਸੀਂ ਨੌਜਵਾਨ ਬੰਦੇ ਨੂੰ ਪਰਹੇਜ਼ ਕਰਾ ਕਰਾ ਕੇ ਉਹਦਾ ਸਰੀਰ ਹੀ ਸਾਰਾ ਸੁੱਟ ਦੋਗੇ, ਠੀਕ ਆ। ਕੋਈ ਮਰੀਜ਼ ਆ ਕਿਸੇ ਚੀਜ਼ ਦੀ, ਠੀਕ ਆ, ਕਿਸੇ ਨੂੰ ਵੀਟ ਅਲਰਜੀ ਆ, ਉਹ ਉਹ ਨਾ ਲਵੇ। ਕਿਸੇ ਨੂੰ ਕਿਸੇ ਚੀਜ਼ ਤੋਂ ਅਲਰਜੀ ਆ ਉਹ ਨਹੀਂ ਵਰਤ ਸਕਦਾ। ਪਰ ਇਹ ਥੋੜ੍ਹੀ ਗੱਲ ਵੀ ਤੁਸੀਂ ਕਣਕ ਨਹੀਂ ਖਾਣੀ, ਆਹ ਚੀਜ਼ ਖਾਣ ਲੱਗ ਜਾਓ। ਜੋ ਮਰਜ਼ੀ ਖਾਓ, ਸਾਰੀਆਂ ਚੀਜ਼ਾਂ ਜੋ ਪਰਮਾਤਮਾ ਨੇ ਦੁਨੀਆ 'ਤੇ ਬਣਾਈਆਂ ਨੇ ਇਹ ਤੁਹਾਡੇ ਲਈ ਬਣਾਈਆਂ ਨੇ, ਕਿਉਂਕਿ ਤੁਹਾਡੇ ਲਈ ਲੋੜ ਆ ਇਹਨਾਂ ਦੀ। ਇਹਨਾਂ ਨੂੰ ਪਚਾਓ, ਕੰਮ ਕਰੋ, ਠੀਕ ਆ। ਜੇ ਤੁਸੀਂ ਏਸੀਆਂ ਵਿੱਚ ਬਹਿਣਾ ਵਾ, ਕੰਮ ਨਹੀਂ ਕਰਨਾ, ਸਾਰੀ ਦਿਹਾੜੀ ਸਿਟਿੰਗ ਜੋਬ ਆ, ਫਿਰ ਤਾਂ ਤੁਹਾਨੂੰ ਇਹ ਚੀਜ਼ਾਂ ਪਰਹੇਜ਼ ਰੱਖਣੇ ਹੀ ਪੈਣੇ ਆ। ਜੋ ਅਸਲੀ ਗੱਲ ਕਹਿਣ ਵਾਲੀ ਆ ਉਹ ਇਹੀ ਆ ਵੀ ਤੁਸੀਂ ਪੁਰਾਤਨ ਸਮੇਂ ਨਾਲ ਚੱਲੋ, ਕੁਦਰਤ ਦੇ ਹਿਸਾਬ ਨਾਲ ਚੱਲੋ। ਪਰਮੇਸ਼ਰ ਨੇ ਜੋ ਕੁਦਰਤ ਬਣਾਈ ਆ, ਸਾਰੀ ਚੀਜ਼ਾਂ ਸਾਡੇ ਲਈ ਨੇ, ਅਸੀਂ ਕੁਦਰਤ ਤੋਂ ਟੁੱਟੇ ਹੋਏ ਆ। ਸਾਡਾ ਇਹ ਹਾਲ ਕਾਹਤੇ ਹੁੰਦਾ ਵਾ? ਕਿਉਂਕਿ ਅਸੀਂ ਕੁਦਰਤ ਤੋਂ ਟੁੱਟ ਕੇ, ਪਰਮਾਤਮਾ ਤੋਂ ਟੁੱਟ ਕੇ ਅਸੀਂ ਇਹ ਭਟਕਦੇ ਫਿਰਦੇ ਹਾਂ। ਪਹਿਲੇ ਸਮੇਂ ਵਿੱਚ ਲੋੜ ਹੀ ਨਹੀਂ ਪੈਂਦੀ ਸੀ, ਲੋਕ ਟਾਈਮ ਸਿਰ ਉੱਠਦੇ ਸੀਗੇ। ਅੱਜ ਕੱਲ੍ਹ ਕਹਿੰਦੇ ਨੇ ਸੱਤ ਵਜੇ ਤੋਂ ਪਹਿਲਾਂ ਖਾਓ, ਪਹਿਲਾਂ ਲੋਕ ਪਹਿਲਾਂ ਹੀ ਸੱਤ ਵਜੇ ਤੋਂ ਪਹਿਲਾਂ ਖਾਂਦੇ ਸੀਗੇ। ਬੱਚੇ ਜਾਂਦੇ ਸੀ ਜਾਂ ਸਵੇਰੇ ਜੰਗਲ ਪਾਣੀ ਜਾਂਦੇ ਸੀ, ਬੱਚੇ ਆਪਣੇ ਆਪ ਹੀ ਲੱਤਾਂ ਥੱਲੇ ਹੱਥ ਰੱਖ ਕੇ ਬਹਿੰਦੇ ਸੀ ਕਿਉਂਕਿ ਬਾਹਰ ਬੈਠਣ ਦੀ ਆਦਤ ਸੀ। ਹੁਣ ਸਾਨੂੰ ਇਹ ਗੱਲ ਆ ਵੀ ਅਸੀਂ ਸੈਰ ਕਰ ਕਰਕੇ, ਪਾਣੀ ਪੀ ਕੇ, ਕਦੇ ਕਿਹੜੇ ਪ੍ਰੋਡਕਟ ਲੈ ਕੇ ਸਾਨੂੰ ਜਾਣਾ ਪੈਂਦਾ ਜੀ ਵਾਸ਼ਰੂਮ ਜਾਣ ਤੋਂ ਪਹਿਲਾਂ ਆਹ ਚੀਜ਼ ਵਰਤੋ, ਨਹੀਂ ਤਾਂ ਪ੍ਰੋਪਰ ਪੇਟ ਖਾਲੀ ਨਹੀਂ ਹੁੰਦਾ। ਕਾਹਤੇ ਨਹੀਂ ਹੁੰਦਾ? ਕਿਉਂਕਿ ਅਸੀਂ ਕੁਦਰਤ ਤੋਂ ਟੁੱਟ ਚੁੱਕੇ ਹਾਂ। ਅੱਗੇ ਤੁਰੇ ਜਾਂਦੇ ਜਾਂਦੇ ਲੋਕਾਂ ਨੂੰ ਰਾਹ ਦੇ ਵਿੱਚ ਹੀ ਜ਼ੋਰ ਪੈਣ ਲੱਗ ਜਾਂਦਾ ਸੀ। ਕਿਹੜੀ ਗੱਲੋਂ? ਕਿਉਂਕਿ ਬਿਲਕੁਲ ਸਹੀ ਸੀਗਾ ਸਰੀਰ। ਕੁਦਰਤ ਦੇ ਹਿਸਾਬ ਨਾਲ ਚੱਲੋ, ਜੋ ਖਾਣਾ ਖਾਓ, ਪਰ ਸਰੀਰ ਨੂੰ ਡਾਇਜੈਸਟ ਵਧੀਆ ਤਰੀਕੇ ਨਾਲ ਕਰੋ, ਕੰਮ ਕਰੋ, ਠੀਕ ਆ। ਜਿਹੜਾ ਨਹੀਂ ਖੇਤੀਬਾੜੀ ਕਰਦਾ, ਕੋਈ ਮਜ਼ਦੂਰੀ ਨਹੀਂ ਕਰਦਾ, ਮੈਂ ਨਹੀਂ ਕਹਿੰਦਾ ਵੀ ਏਸੀਆਂ ਅੱਜ ਕੱਲ੍ਹ ਕੰਮ ਇਹ ਨੇ ਏਸੀਆਂ 'ਚ ਬਹਿਣਾ ਵਾ, ਉਹਨੂੰ ਐਕਸਰਸਾਈਜ਼ ਖਾਣੀ ਚਾਹੀਦੀ ਆ। ਐਕਸਰਸਾਈਜ਼ ਕਰੋ, ਸਵੇਰੇ ਉੱਠੋ ਤੜਕੇ ਚਾਰ ਵਜੇ ਪੰਜ ਵਜੇ ਸੂਰਜ ਚੜ੍ਹੇ ਤੋਂ ਪਹਿਲਾਂ ਉੱਠੋ, ਐਕਸਰਸਾਈਜ਼ ਕਰੋ।
ਖੁੱਲ੍ਹੀ ਹਵਾ ਖਾਓ, ਵਾਤਾਵਰਨ, ਇਹ ਚੀਜ਼ਾਂ ਸਾਡੇ ਖਾਣ ਨੂੰ ਬਣੀਆਂ ਨੇ। ਇਹ ਹਵਾ ਤਾਂ ਅਸੀਂ ਅੱਜ ਕੱਲ੍ਹ ਕੋਈ ਖਾਂਦਾ ਹੀ ਨਹੀਂ ਹੈਗਾ। ਇਹ ਤਾਂ ਬਿਲਕੁਲ ਬੰਦ ਕਮਰਿਆਂ 'ਚ ਬਹਿੰਦੇ ਹਾਂ। ਜੇ ਕੋਈ ਐਕਸਰਸਾਈਜ਼ ਕਰਨ ਵੀ ਜਾਂਦਾ ਵਾ, ਉਹ ਵੀ ਕਲੱਬਾਂ ਵਿੱਚ ਬੰਦ ਕਮਰਿਆਂ ਦੇ ਵਿੱਚ। ਇਹ ਬਹੁਤ ਜ਼ਰੂਰੀ ਆ, ਕੁਦਰਤ ਨਾਲ ਜੁੜ ਕੇ ਰਹੋ। ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਤੁਹਾਡੇ ਲਈ ਨਹੀਂ ਬਣੀ। ਖਾਓ ਉਹਨੂੰ, ਪਰ ਪਚਾਓ, ਐਕਸਰਸਾਈਜ਼ ਕਰੋ, ਕੰਮ ਕਰੋ। ਧੰਨਵਾਦ।